ਮੇਰੇ ਖੱਬੇ ਹੱਥ ਵਿੱਚ ਦੇਸ਼ ਦਾ ਝੰਡਾ, ਮੇਰੇ ਸੱਜੇ ਹੱਥ ਵਿੱਚ ਦੇਸ਼ ਦਾ ਡੰਡਾ। ਜੋ ਕੋਈ ਵੀ ਸਾਡੇ ਦੇਸ਼ ਤੇ ਬੁਰੀ ਨਜ਼ਰ ਰੱਖੇ, ਉਹਨੂੰ ਬਣਾ ਦਾਂਗੇ ਬੰਦਾ।
ਕਹਿਣਾ ਚਾਹੋਗੇ ਤੁਸੀਂ? ਤੁਸੀਂ ਟ੍ਰੇਲਰ ਦੇਖਿਆ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਵੇਗਾ। ਤੇ ਜੇ ਕਿਸੇ ਦੇ ਮਾਈਂਡ 'ਚ ਕੁਛ ਹੈਗਾ, ਪਲੀਜ਼ ਪਹਿਲਾਂ ਤੁਸੀਂ ਕੁਐਸਚਨ ਕਰ ਸਕਦੇ ਹੋ।
ਸਭ ਤੋਂ ਪਹਿਲਾਂ ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਕਿ JAHANKILLA ਜਿਹੜੀ ਫਿਲਮ ਬਣਾਈ ਜਾਏ? ਕਿੱਦਾਂ ਪਤਾ ਪ੍ਰੋਸਾਹਿਤ ਕੀਤਾ ਗਿਆ ਔਰ ਇਹ ਵਿਚਾਰ ਕਿਸ ਤਰ੍ਹਾਂ ਬੈਠ ਕੇ ਕੀਤੇ ਗਏ ਤੇ ਤੁਹਾਡਾ ਫਿਰ ਹੁਣ ਕੀ ਤੁਹਾਡਾ ਪਲਾਨ ਚੱਲਿਆ?
ਦੇਖੋ ਜੀ, ਜਿੱਦਾਂ ਇਸ ਫਿਲਮ ਦਾ ਰਾਈਟਰ ਹੈ ਜੋਬਨਪ੍ਰੀਤ ਸਿੰਘ, ਪਤਾ ਨਹੀਂ ਕਿ ਸਾਰਿਆਂ ਨੂੰ ਪਤਾ ਹੈ ਕਿ ਨਹੀਂ ਕਿ ਉਹ ਆਲਰੇਡੀ ਪਹਿਲਾਂ, ਮਤਲਬ ਕਿ ਐਕਟਰ ਬਣਨ ਤੋਂ ਪਹਿਲਾਂ ਪੰਜਾਬ ਪੁਲਿਸ ਸੀਗੇ, ਤੇ ਕਿਉਂਕਿ ਉਹਨੇ ਐਕਸਪੀਰੀਅੰਸ ਕੀਤਾ ਹੋਇਆ ਸਭ ਕੁਝ ਕਿ ਕਿੱਦਾਂ ਬੰਦੇ ਉੱਥੇ ਰਹਿੰਦੇ ਨੇ, ਕੀ ਗੱਲਾਂ ਹੁੰਦੀਆਂ ਨੇ। ਜਦੋਂ ਤੁਸੀਂ ਕਿਸੇ ਮਾਹੌਲ 'ਚ ਰਹਿੰਦੇ ਹੋ, ਤੁਸੀਂ ਲਿਖਣਾ ਤੁਹਾਡੇ ਲਈ ਬਹੁਤ ਈਜ਼ੀ ਹੁੰਦਾ ਹੈ। ਤੇ ਉਹ ਇਨੀਸ਼ੀਅਲ ਥਾਟ ਜੋਬਨ ਦੇ ਵਿੱਚ ਸੀਗਾ ਤੇ ਫਿਰ ਜੋਬਨ ਨੇ ਸਾਰੀ ਸਕ੍ਰਿਪਟ ਲਿਖੀ। ਫਿਰ ਉਹਨੂੰ ਜਦੋਂ ਕੈਰੈਕਟਰਸ ਚਾਹੀਦੇ ਸੀਗੇ, ਮਤਲਬ ਕਿ ਮੈਨੂੰ ਲੱਗਦਾ ਸੰਜੂ ਐਮਏ, ਸੁੱਖਾ, ਮੈਂ ਘਬਰਾਟੀ ਬਾਬਾ ਪਲੇ ਕਰ ਰਿਹਾ ਹੈਗਾ, ਉਹਨੇ ਨਾ ਉਹਦੇ ਦਿਮਾਗ 'ਚ ਫਿਕਸ ਸੀਗਾ ਕਿ ਮੈਨੂੰ ਆਹ ਚਾਹੀਦਾ ਤੇ ਉਹ ਬਹੁਤ ਸਹੀ ਸੀਗਾ। ਫਿਰ ਡਾਇਰੈਕਟਰ ਸਰ ਨੇ, ਮਤਲਬ ਕਿ it is good ਕਿ ਪੰਜਾਬੀ ਇੰਡਸਟਰੀ 'ਚ, ਮਤਲਬ ਕਿ ਮੈਂ ਕਦੀ ਐਕਸਪੀਰੀਅੰਸ ਨਹੀਂ ਕੀਤਾ, ਬਟ ਪਹਿਲੀ ਵਾਰ ਮੇਰੇ ਨਾਲ ਹੋਇਆ, ਮੈਨੂੰ ਕਾਲ ਆਇਆ ਕਿ ਸਰ, ਤੁਹਾਡਾ ਆਡੀਸ਼ਨ ਲੈਣਾ। ਤੇ ਮੈਂ ਇੰਨਾ ਖੁਸ਼ ਹੋ ਗਿਆ, ਮੈਂ ਕਿਹਾ ਆਡੀਸ਼ਨ ਲੈਣਾ ਹੈ? ਮੈਂ ਕਿਹਾ ਕੋਈ ਗੱਲ ਨਹੀਂ ਸਰ, ਤੁਸੀਂ ਆਡੀਸ਼ਨ ਲਓ, ਹੋਣਾ ਹੈ ਨਹੀਂ ਹੋਣਾ separate, but I was so happy ਕਿਉਂਕਿ ਮੈਂ ਸਾਰਾ ਕੰਮ ਅੱਜ ਤੱਕ ਬੰਬੇ 'ਚ ਕੀਤਾ ਹੈ ਤੇ ਮੈਂ ਪੰਜਾਬ 'ਚ ਮੈਨੂੰ ਤਾਂ ਕਦੀ ਅੱਜ ਤੱਕ ਕਾਲ ਨਹੀਂ ਆਇਆ ਕਿ ਤੁਹਾਡਾ ਆਡੀਸ਼ਨ ਲੈਣਾ ਹੈ, ਜਾਂ ਤਾਂ ਉਹ ਅੱਛਾ ਜੀ ਤੁਸੀਂ ਕਰਨਾ ਹੈ ਜਾਂ ਨਹੀਂ ਕਰਨਾ ਹੁੰਦਾ। ਤੇ ਮੈਨੂੰ ਬਹੁਤ ਖੁਸ਼ੀ ਹੋਈ ਸੀਗੀ ਉਸ ਗੱਲ ਨੂੰ। ਇਸ ਲਈ ਇੱਥੇ ਜਿੰਨੇ ਵੀ ਆਪਾਂ ਬੈਠੇ ਹੈਗੇ ਹਾਂ, ਸਭ ਨੂੰ ਉਸ ਕੈਰੈਕਟਰ ਲਈ ਬਹੁਤ ਗ੍ਰਿਲ ਕੀਤਾ ਗਿਆ, ਲੱਭਿਆ ਗਿਆ ਸਾਨੂੰ, ਤੇ ਸੋ ਹੈਪੀ ਕਿ ਇਹ ਚੀਜ਼ ਇੱਦਾਂ ਹੋਈ ਤੇ ਫਿਰ JAHANKILLA ਬਣੀ।
ਇਹਦੇ ਵਿੱਚ ਚਾਰੇ ਧਰਮਾਂ ਨੂੰ ਦਰਸਾਇਆ ਗਿਆ ਹੈ।
ਹਾਂ, ਕਿਉਂਕਿ ਆਪਾਂ ਨੈਸ਼ਨਲ ਇੰਟੀਗ੍ਰੇਸ਼ਨ ਬਾਰੇ ਗੱਲ ਕਰ ਰਹੇ ਹੈਗੇ ਹਾਂ ਕਿ ਕੋਈ ਫਰਕ ਨਹੀਂ ਹੈਗਾ ਕਿਸੇ ਵੀ ਚੀਜ਼ 'ਚ। ਤੇ ਕਹਿਣਾ ਬਹੁਤ ਸੌਖਾ ਹੁੰਦਾ ਮੈਨੂੰ ਲੱਗਦਾ ਸੁਸਾਇਟੀ ਨੂੰ, ਕਿਉਂਕਿ ਜਿਹੜੀ ਸਿਨੇਮਾ ਹੈ ਨਾ, ਉਹ ਸੁਸਾਇਟੀ ਦੀ ਰਿਫਲੈਕਸ਼ਨ ਹੈ। ਤੇ ਆਪਾਂ ਜੇ ਐਜ਼ ਸਿਨੇਮਾ ਲਵਰਸ ਜੇ ਆਪਾਂ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕਰਾਂਗੇ, ਫਿਰ ਕੌਣ ਕਰੇਗਾ? ਇਸ ਲਈ ਨੈਸ਼ਨਲ ਇੰਟੀਗ੍ਰੇਸ਼ਨ ਬਾਰੇ ਆਪਾਂ ਗੱਲ ਕਰ ਰਹੇ ਹਾਂ। ਆਪਾਂ ਡੈਡੀਕੇਟ ਕੀਤੀ ਇਸ ਫਿਲਮ ਨੂੰ to all the first responders। ਮਤਲਬ ਕਿ ਇਹ ਵਰਦੀ ਪਾ ਕੇ ਮੈਨੂੰ ਇੰਨਾ ਮਾਣ ਫੀਲ ਹੁੰਦਾ ਵਾ। ਆਪਾਂ ਪ੍ਰਮੋਸ਼ਨ 'ਚ ਵੀ ਵਰਦੀ ਕਿਉਂ ਪਾ ਰਹੇ ਹਾਂ? ਕਿਉਂਕਿ ਸਾਨੂੰ ਖੁਸ਼ੀ ਹੈ ਕਿ ਆਪਾਂ ਇਹ ਹੈਗੇ ਹਾਂ, ਹੁਣ ਆਪਾਂ ਪੰਜਾਬ ਪੁਲਿਸ ਦਾ ਪਾਰਟ ਹੈਗੇ ਹਾਂ। ਮੈਂ ਕਿਸੇ ਹੋਰ ਵਿੱਚ ਕੋਈ ਹੋਰ ਯੂਨੀਫਾਰਮ ਪਾਈ ਹੈ, ਯੂਨੀਫਾਰਮ ਦਾ ਇੱਕ ਰੁਤਬਾ ਹੁੰਦਾ, ਉਹਦੀ ਖੁਸ਼ੀ ਹੈ, ਤੇ ਇਹਦੇ ਵਿੱਚ ਵੀ ਆਪਾਂ ਉਸ ਖੁਸ਼ੀ ਨਾਲ ਹੀ ਇਹਨੂੰ ਪ੍ਰਮੋਟ ਕਰ ਰਹੇ ਹਾਂ।
ਟ੍ਰੇਨਿੰਗ ਦੇ ਦਰਮਿਆਨ JAHANKILLA 'ਚ ਬੈਰਕਾਂ ਦਾ ਥੋੜ੍ਹਾ ਜਿਹਾ ਆਪਣਾ ਦੱਸੋ, ਬਿਰਤਾਂਤ ਦੱਸੋ ਕੀ ਹੈ ਜੀ?
ਕਿਤੇ ਕਿਤੇ ਜੀ, ਜੀ।
ਜਿਹੜੀ ਟ੍ਰੇਨਿੰਗ ਦਿਖਾਈ ਗਈ ਹੈ, ਉਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੋਗੇ?
JAHANKILLA ਦੇ ਬੈਰਕਾਂ ਨੇ ਜਿੱਥੇ ਮੁਲਾਜ਼ਮ ਰਹਿੰਦੇ ਨੇ, ਉੱਥੇ ਦਾ ਥੋੜ੍ਹਾ ਕਿੱਸਾ ਸੁਣਾਓ ਜੀ, ਕੀ ਹੈ?
ਹਾਂਜੀ, ਹਾਂਜੀ। ਦੇਖੋ, ਤੁਸੀਂ ਭਾਗ ਮਿਲਖਾ ਭਾਗ ਦੇਖੀ ਹੋਏਗੀ, ਟ੍ਰੇਨਿੰਗ ਦੇ ਉੱਤੇ ਫਿਲਮ ਬਣਾਉਣੀ ਬਹੁਤ ਸੌਖੀ ਹੈ। ਇਹ ਫਿਲਮ ਆਪਾਂ ਟ੍ਰੇਨਿੰਗ ਤੇ ਨਹੀਂ ਦਿਖਾ ਰਹੇ ਕਿ ਕਿੱਦਾਂ, ਇਹ ਫਿਲਮ ਬਹੁਤ ਡੀਪ ਹੈਗੀ ਹੈ। ਫੋਰ ਐਗਜ਼ਾਮਪਲ, ਮੈਂ ਤੁਹਾਨੂੰ ਕਹੂੰਗਾ ਕੈਰੈਕਟਰ ਹੈਗਾ ਸੰਜੂ ਐਮਏ। ਸੰਜੂ ਐਮਏ ਨਾਮ ਹੈਗਾ ਉਹਦਾ, ਐਮਏ ਕਿਉਂ ਆਇਆ? ਕਿਉਂਕਿ ਉਹਨੇ ਡਬਲ ਐਮਏ ਕੀਤੀ ਹੈ ਤੇ ਉਹ ਅਨਇੰਪਲੋਇਡ ਹੈ, ਜੋ ਪੰਜਾਬ ਵਿੱਚ ਵੈਸੇ ਹੀ ਬਹੁਤ ਵੱਡਾ ਇਸ਼ੂ ਹੈ।
ਮੈਂ ਘਬਰਾਟੀ ਬਾਬਾ, ਮੈਂ ਇੱਕ ਪਿੰਡ ਦਾ ਮੁੰਡਾ ਜਿਸ 'ਤੇ ਇਲਜ਼ਾਮ ਲਾਇਆ ਜਾਂਦਾ ਹੈ ਕਿ ਇਹ ਪੰਜਾਬ ਪੁਲਿਸ ਇਸ ਲਈ ਹੈਗਾ ਹੈ ਜੀ ਕਿਉਂਕਿ ਇਹਨੇ ਪੈਸੇ ਖਵਾਏ ਨੇ। ਤੇ ਆਪਾਂ ਜਿਹੜੇ ਰੀਅਲ ਇਸ਼ੂਜ਼ ਨੇ ਨਾ, ਆਪਾਂ ਉਹ ਐਡਰੈਸ ਕਰ ਰਹੇ ਹਾਂ। ਆਪਾਂ ਬਹੁਤ, ਮਤਲਬ ਕਿ ਇਹ ਸਿਰਫ ਸੋਚਣਾ ਕਿ ਫਿਲਮ ਸਿਰਫ ਇੱਕ ਟ੍ਰੇਨਿੰਗ ਬਾਰੇ ਹੈ ਕਿ ਕਿੱਦਾਂ ਕੋਈ ਜ਼ੀਰੋ ਟੂ ਹੀਰੋ ਬਣਿਆ, ਨਾ, ਇਹ ਪਿਕਚਰ ਬਹੁਤ ਡੀਪ ਹੈ। ਜੇ ਆਪਾਂ ਕਹਿ ਰਹੇ ਹਾਂ ਕਿ ਨੈਸ਼ਨਲ ਇੰਟੀਗ੍ਰੇਸ਼ਨ ਹੈ, ਜੇ ਆਪਾਂ ਕਹਿ ਰਹੇ ਹਾਂ ਫਰਸਟ ਰਿਸਪੌਂਡਰਸ ਦੇ ਉੱਪਰ, ਇਟ ਮੀਨ ਆਪਾਂ ਕੁਝ ਅਲੱਗ ਕਰ ਰਹੇ ਹਾਂ ਤੇ ਉਹ ਆਪਾਂ ਬਹੁਤ ਸਾਰੇ ਇਸ਼ੂਜ਼ ਇਹਦੇ ਵਿੱਚ ਐਡਰੈਸ ਕਰ ਰਹੇ ਹਾਂ।
ਟ੍ਰੇਨਿੰਗ ਦੇ ਦਰਮਿਆਨ ਜਿਸ ਤਰ੍ਹਾਂ ਇੱਕ ਪੰਜਾਬ ਪੁਲਿਸ ਮੁਲਾਜ਼ਮ ਤਿਆਰ ਕੀਤਾ ਜਾਂਦਾ ਹੈ ਇੰਨੀ ਸਖਤ ਕੜੀ ਮਿਹਨਤ ਕਰਕੇ, ਉਹਦਾ ਤੁਹਾਡਾ ਥੋੜਾ ਪਬਲਿਕ ਨੂੰ ਕੀ ਕਹਿਣਾ, ਮੀਡੀਆ ਰਾਹੀਂ ਤੁਸੀਂ ਕੀ ਸੰਦੇਸ਼ ਦਿਓਗੇ?
ਦੇਖੋ, ਮੈਂ ਤਾਂ ਸਿਰਫ ਮਤਲਬ ਕਿ ਐਜ਼ ਐਕਟਰ ਸਾਨੂੰ ਪਤਾ ਕਿ ਸਾਨੂੰ ਸਾਰੀ ਫੈਸਿਲਿਟੀਜ਼ ਦਿੱਤੀ ਜਾਂਦੀ ਹੈ, ਬਟ ਸਾਡੇ ਨਾਲ ਇੱਦਾਂ ਨਹੀਂ ਸੀਗਾ। ਆਪਾਂ ਸਾਰੇ ਇਕੱਠੇ ਉੱਥੇ ਰਹੇ ਹਾਂ। ਇਨਫੈਕਟ ਮੈਨੂੰ ਲੱਗਦਾ ਐਸਾ ਕਿ ਸਾਡੇ ਕਾਫੀ ਸੀਨਸ ਵਿੱਚ ਨਾ ਅਸਲੀ ਉੱਥੇ ਸੀਗੇ ਵੀ ਜਿਹੜੇ ਬੰਦੇ, ਆਪਾਂ ਉਹਨਾਂ ਨਾਲ ਗੱਲਾਂ ਕਰਦੇ ਸੀਗੇ, ਉਹ ਵੀ ਉੱਦਾਂ ਹੀ ਗੱਲਾਂ ਕਰੀ ਜਾਂਦੇ ਸੀ। ਸਾਨੂੰ ਲੱਗਿਆ ਯਾਰ ਸੀਰੀਅਸ ਹੋਣੇ ਬੰਦੇ, ਉਹ ਨਾ ਨਾ, ਉਹ ਵੀ ਮਸਤੀ ਵੀ ਮਾਰ ਰਹੇ ਨੇ। ਫਿਰ ਸ਼ਾਮੀ ਆਪਾਂ ਉਹਨਾਂ ਦੀ ਪਰੇਡ ਵੀ ਦੇਖਦੇ ਸੀਗੇ ਕਿੰਨੀ ਟਫ ਹੈਗੀ ਹੈ। ਉਹਨਾਂ ਦੀ ਟ੍ਰੇਨਿੰਗ ਜਿਹੜੇ ਸੈਸ਼ਨ ਸੀ, ਕ੍ਰੋਲਿੰਗ ਤੋਂ ਲੈ ਕੇ ਆਪਾਂ ਦੇਖਦੇ ਸੀਗੇ ਤੇ ਸਾਨੂੰ ਵੀ ਨਾ ਐਕਸਾਈਟਮੈਂਟ ਹੋ ਜਾਂਦੀ ਸੀ। ਇੱਕ ਤੇ ਮੈਨੂੰ ਐਕਸਾਈਟਮੈਂਟ ਵਿੱਚ ਮੈਂ ਰੋਪ ਪੁਲਿੰਗ ਕਰਨ ਲੱਗ ਪਿਆ, ਮੇਰਾ ਪੂਰਾ ਹੱਥ ਛਿੱਲਿਆ ਗਿਆ।
ਅੱਛਾ ਕੋਹਲੀ ਸਾਹਿਬ, ਇੱਕ ਸਵਾਲ ਹੈ, ਬੋਡੀ ਦੇਖ ਰਹੇ ਹਾਂ, ਸੋਹਣੀ ਬਣਾਈ ਬੋਡੀ ਹੈ ਨਾ?
ਹਾਂਜੀ।
ਫਿਲਮ ਵਾਸਤੇ ਸੀ ਜਾਂ ਪਹਿਲਾਂ ਇਦਾਂ ਦੀ ਸੀ?
ਦੇਖੋ ਜੀ, ਮੈਂ ਤਾਂ ਬਹੁਤ ਫਿਟਨੈਸ ਕੌਨਸ਼ੀਅਸ ਹੈਗਾ ਤੇ ਮੈਨੂੰ ਇਨਫੈਕਟ ਕਿਹਾ ਗਿਆ ਸੀਗਾ ਥੋੜਾ ਗੇਨ ਕਰ ਲਓ ਇਹਦੇ ਲਈ। ਮੈਨੂੰ ਇਨੀਸ਼ੀਅਲੀ ਇਹ ਕਿਹਾ ਗਿਆ ਸੀਗਾ ਕਿ ਤੁਹਾਨੂੰ ਗੇਨ ਕਰਨਾ ਚਾਹੀਦਾ ਕਿਉਂਕਿ ਤੁਸੀਂ ਬਹੁਤ ਫਿਟ ਹੈਗੇ ਹੋ। ਬਟ ਫਿਰ ਜਿੱਦਾਂ ਜਿੱਦਾਂ ਆਪਾਂ ਸ਼ੂਟ ਕੀਤਾ ਤੇ ਉਹਨਾਂ ਨੂੰ ਲੱਗਿਆ ਕਿ ਨਹੀਂ ਯਾਰ, ਇਹ ਤਾਂ ਬਹੁਤ ਅੱਛਾ ਇੱਕ ਡਿਪਿਕਟ ਆਪਾਂ ਕਰ ਰਹੇ ਹਾਂ ਕਿ ਫਿਟਨੈਸ, ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਅਸੀਂ ਬਹੁਤ ਸਾਰੇ ਇਸ਼ੂਜ਼ ਐਡਰੈਸ ਕਰ ਰਹੇ ਹਾਂ। ਹੁਣ ਤੁਸੀਂ ਟ੍ਰੇਲਰ 'ਚ ਵੀ ਦੇਖਿਆ ਹੋਏਗਾ, ਜਿਹੜੇ ਸਿਕਸ ਪੈਕ ਹੈਗੇ ਉਹ ਓਰੀਜਨਲ ਨੇ। ਇਹ ਨਹੀਂ ਹੈਗਾ ਕਿ ਕੁਝ ਖਾਧਾ ਤੇ ਪੈਕ ਬਣ ਗਏ ਨੇ। ਮੈਨੂੰ ਬਹੁਤ ਕੁਝ ਅਵੋਇਡ ਕਰਨਾ ਪਿਆ ਤੇ ਮੈਂ ਤਾਂ ਪੂਰੀ ਯੂਥ ਆਫ ਪੰਜਾਬ ਨੂੰ ਇਨਕਰੇਜ ਕਰਦਾ ਕਿ ਫਿਟਨੈਸ ਨੂੰ ਸੀਰੀਅਸਲੀ ਲੈਣਾ ਚਾਹੀਦਾ। ਸਿਰਫ ਇਹ ਨਹੀਂ ਹੋਣਾ ਚਾਹੀਦਾ ਕਿ ਇੱਕ ਐਕਟਰ ਨੂੰ ਫਿਟ ਹੋਣਾ ਚਾਹੀਦਾ, every person should be fit.
ਕਿਸੇ ਵੀ ਕਰੈਕਟਰ ਨੂੰ ਰੀਅਲਿਸਟਿਕ ਤੁਸੀਂ ਨਿਭਾਉਣਾ ਹੋਵੇ ਤਾਂ ਉਹਦੀ ਡੈਪਥ ਵਿੱਚ ਜਾਣਾ ਪੈਂਦਾ।
ਜੀ ਜੀ
ਇਹਦੇ ਵਿੱਚ ਸਾਰਾ ਜਿਹੜਾ ਕਿ ਰੋਲ ਹੈਗੇ ਪੁਲਿਸ ਦੇ, ਤਾਂ ਕਿ ਟ੍ਰੇਨਿੰਗ ਪੁਲਿਸ ਦੀ, ਤੁਸੀਂ ਕਿਤੇ ਪੁਲਿਸ ਨਾਲ ਰਹੇ ਹੋ, ਕਿਸ ਤਰ੍ਹਾਂ ਟ੍ਰੇਨਿੰਗ ਕੀਤੀ ਆਪਣੇ ਆਪ ਨੂੰ, ਕਿਸ ਤਰ੍ਹਾਂ ਫਿਟ ਕੀਤਾ ਫਿਲਮ ਵਾਸਤੇ?
ਇਹਦਾ ਬੈਸਟ ਸਾਨੂੰ ਸੀਗਾ ਕਿ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਰਾਈਟਰ ਜੋਬਨ ਦੇ ਕੋਲ ਕਾਫੀ ਇਨਸਾਈਟ ਸੀਗੇ। ਉਹਨੇ ਜੋ ਕੈਰੈਕਟਰ ਸੀਗੇ ਨੇ, ਫੋਰ ਐਗਜ਼ਾਮਪਲ ਘਬਰਾਟੀ ਬਾਬਾ ਆਲਰੇਡੀ ਐਗਜ਼ਿਸਟ, ਉਹ ਹੈਗਾ, ਉਹ ਕੋਈ ਫਿਕਸ਼ਨਲ ਕੈਰੈਕਟਰ ਨਹੀਂ ਹੈਗਾ।
ਜੋਬਨ ਹੈ, ਠੀਕ ਹੈ।
ਹਾਂ।
ਤੁਸੀਂ ਵੀ ਕਿਸ ਤਰ੍ਹਾਂ ਫਿਰ ਡੈਪਥ ਵਿੱਚ ਜਾਣ ਵਾਸਤੇ
ਫਿਰ ਡੈਪਥ ਫਿਰ ਆਉਂਦੀ ਹੈ ਤੁਹਾਡੀ ਲੈਂਗੁਏਜ। ਫੋਰ ਐਗਜ਼ਾਮਪਲ ਉਹਨੇ ਕਿੱਦਾਂ ਬੋਲਣਾ ਹੈਗਾ, ਉਹਨੇ ਕਿੱਦਾਂ ਦਿਖਣਾ ਹੈਗਾ, ਮਤਲਬ ਕਿ ਉਹਦੀ ਜਿਹੜੀ ਹਰ ਚੀਜ਼ ਚੇਂਜ ਹੋ ਜਾਂਦੀ ਹੈ ਉਹਦਾ ਬੋਲਣਾ। ਤੁਸੀਂ ਫਿਲਮ ਦੇਖੋ।
ਬੋਲਣ ਦਾ ਸਟਾਈਲ ਵੱਖਰਾ ਹੈ, ਬੋਡੀ ਲੈਂਗੁਏਜ ਵੱਖਰੀ ਹੋ ਜਾਂਦੀ ਹੈ।
ਬੋਡੀ ਲੈਂਗੁਏਜ ਵੱਖਰੀ ਹੈਗੀ ਹੈ। ਫਿਰ ਮੈਂ ਪਰਸਨਲੀ ਸਾਰਾ ਦਾ ਪ੍ਰੋਸੈਸ ਅਲੱਗ ਸੀਗਾ। ਮੈਂ ਸਰੈਂਡਰ ਕੀਤਾ ਸੀਗਾ ਕਿ ਮੈਨੂੰ ਸੀਗਾ ਕਿ ਜੋ ਰਾਈਟਰ ਹੈ ਨਾ ਐਂਡ the director, ਉਹ ਜੋ ਚਾਹੁੰਦੇ ਨੇ। ਇਸ ਲਈ ਮੈਨੂੰ ਰਾਈਟਰ ਨੇ ਵੀ ਦੱਸਤਾ ਸੀਗਾ ਕਿ this is ਘਬਰਾਟੀ ਬਾਬਾ, ਤੂੰ ਬਹੁਤਾ ਸੋਹਣਾ ਨਹੀਂ ਦਿਖਣਾ, ਇਹ ਨਾ ਨਹੀਂ ਕਿ ਤੂੰ ਬਹੁਤ ਸੋਹਣਾ ਦਿਖਣਾ ਚਾਹੀਦਾ ਹੈ, ਤੇਰਾ ਮੇਕਅਪ ਪਰਫੈਕਟ ਹੋਣਾ ਚਾਹੀਦਾ ਹੈ। ਤੇ ਮੈਂ ਉਸ 'ਤੇ ਐਜ਼ ਐਨ ਐਕਟਰ ਤੁਹਾਨੂੰ ਹੁੰਦਾ ਹੈ ਯਾਰ ਕਿਉਂ ਮੇਰਾ ਮੇਕਅਪ ਪਰਫੈਕਟ ਹੋਣਾ ਚਾਹੀਦਾ, ਮੇਰੀ ਪੱਗ ਪਰਫੈਕਟ ਹੋਣੀ ਚਾਹੀਦੀ ਹੈ। ਮੇਰੀ ਪੱਗ ਦਾ ਸਟਾਈਲ ਵੀ ਵੱਖਰਾ ਸੀਗਾ ਜੋ ਮੈਨੂੰ ਨਹੀਂ ਪਸੰਦ ਸੀਗਾ, ਬਟ ਉਹਨਾਂ ਨੇ ਕਿਹਾ this is ਘਬਰਾਟੀ ਬਾਬਾ, ਤੇ ਆਈ ਸਰੈਂਡਰਡ ਕਿ ਹਾਂ
ਅੱਛਾ,
ਚੈਲੰਜਿੰਗ ਹੁੰਦਾ ਕਿਉਂਕਿ ਅਸੀਂ ਖੁਦ ਥੀਏਟਰ ਕਰਦੇ ਰਹੇ ਹਾਂ ਨਾ, ਥੀਏਟਰ ਆਰਟਿਸਟਾਂ ਦੀ ਇੱਕ ਚੈਲੰਜਿੰਗ ਜਿਹਾ ਰੋਲ ਬਣ ਜਾਂਦਾ ਹਨਾ, ਵੀ ਉਹਨਾਂ ਨੇ ਕਿਹਾ ਸੀ ਸਿੰਪਲ ਜਿਹਾ ਦਿਖਣਾ, ਇਹ ਨਹੀਂ ਕਦੇ ਕਿਤੇ ਮੇਕਅਪ ਲਾ ਕੇ ਕਿਹਾ ਲਾ ਦੋ ਯਾਰ, ਮੈਂ ਤੇ ਇੱਦਾਂ ਦਾ ਦਿਖਣਾ ਹੀ ਆ।
ਨਹੀਂ, ਇਹ ਐਕਚੁਅਲੀ ਨਾ ਇਨੀਸ਼ੀਅਲੀ ਥਾਟ ਆਉਂਦਾ, ਬਟ ਜਦੋਂ ਤੁਸੀਂ ਐਜ਼ ਅ ਟੀਮ ਸਰੈਂਡਰ ਕਰ ਦਿੰਦੇ ਹੋ ਨਾ, ਫਿਰ ਬਹੁਤ ਮਜ਼ਾ ਆਉਂਦਾ ਹੈ। ਹੁਣ ਇੱਥੇ ਸਾਰੇ ਬੈਠੇ ਹੈਗੇ ਆ, ਅੱਛੀ ਅੱਛੀ ਗੱਲ ਹੈ ਕਿ ਆਪਾਂ ਸਾਰੇ ਸੀਨ ਰਿਹਰਸ ਹੁੰਦੇ ਸੀਗੇ, ਜਿੱਦਾਂ ਥੀਏਟਰ ਵਿੱਚ ਆਪਾਂ ਕਰਦੇ ਨਾ, ਫਿਲਮ ਵਿੱਚ ਸਾਰਿਆਂ ਨੂੰ ਲੱਗਦਾ ਹੈਗਾ ਕਿ ਅੱਛਾ ਠੀਕ ਹੈ, ਆਏ ਘੰਟਾ। ਆਪਾਂ ਬਹੁਤ ਜ਼ਿਆਦਾ ਨਾ ਮੈਨੂੰ ਸਮਾਧਾਨ ਜੀ ਆਏ ਸੀਗੇ, he is the choreographer, but ਇਹ ਸਾਡੇ ਨਾਲ ਸੀਨਸ ਦੀ ਵਰਕਸ਼ਾਪ ਹੀ ਲੈਂਦੇ ਸੀਗੇ, ਵਿਚ is very beautiful. ਮੈਨੂੰ ਨਹੀਂ ਪਤਾ ਪੰਜਾਬੀ ਫਿਲਮਾਂ 'ਚ ਕਿੰਨੀਆਂ ਕੁ ਸੀਨਸ ਦੀ ਵਰਕਸ਼ਾਪ ਹੁੰਦੀਆਂ ਨੇ, ਬਟ ਆਪਾਂ ਕਰਦੇ ਸੀਗੇ ਕਿ ਆਪਾਂ ਹੋਰ ਕੀ ਕਰ ਸਕਦੇ ਹਾਂ ਇਹਦੇ ਵਿੱਚ। ਆਪਾਂ ਸਾਰਿਆਂ ਨੇ ਕੁਛ ਨਾ ਕੁਛ ਇਨਪੁਟ ਪਾਇਆ ਹੈਗਾ। ਫੋਰ ਐਗਜ਼ਾਮਪਲ ਮੈਨੂੰ ਸੀਗਾ, ਮੈਂ ਘਬਰਾਉਂਦਾ ਸੀ, ਮੈਂ ਨਾ ਆਪਣੇ ਕੰਚੇ ਇੱਕ ਲਿੱਤੇ।
हाँ जी, मेरा नाम है जीत सिंह और मुझे पंजाबी नहीं आती, मैं पंजाब से नहीं हूँ।
We believe in national integration.
<laughs> मेरा कैरेक्टर है संजीव कुमार, जिसका एलियस है संजू एमए, क्योंकि मैंने डबल एमए किया। और मेरे कैरेक्टर ने, वो अपनी दादी के साथ रहता है पंजाब में, लेकिन हिंदी बोलता है और बहुत फ्रस्ट्रेटेड है क्योंकि दो एमए कर लिया और बहुत सारी यूपीएससी एग्ज़ाम्स दी है, सारी पब्लिक सर्विस की एग्ज़ाम्स दी है, लेकिन कभी भी कोई भी बात नहीं बनी। ठीक है, उसके बाद में जब ये मौका मिलता है तो बड़ा बुरा लगता है उसको कि यार मुझे ये करना पड़ रहा है क्योंकि मैं इतना पढ़ा लिखा हूँ। पर वो कहते हैं ना कि अगर कुछ मतलब something is better than nothing, तो फिर इसके लिए अप्लाई किया और उसको जॉब मिल गई। तो वहाँ से फिर वो कैसे चेंज होता है, अपनी वॉइस ढूंढता है, वो उसकी कहानी है, अपना खुद का उसका एक कैरेक्टर आर्क है उसमें।
ਮਤਲਬ ਆਪ ਤੁਸੀਂ ਫਿਲਮ ਵਾਸਤੇ ਜੋ ਹੈ ਹਿੰਦੀ ਦੀ ਵਰਤੋਂ ਹੀ ਕੀਤੀ ਜਦੋਂ ਹਿੰਦੀ ਬੋਲ ਰਹੇ ਹੋ ਫਿਲਮ ਦੇ ਵਿੱਚ?
हाँ।
हिंदी सारी बोली इसके अंदर?
हाँ, मैं पूरी फिल्म में हिंदी बोलता हूँ।
अच्छा, ये फर्स्ट प्रोजेक्ट था आपका पंजाब में?
ये मेरी पहली फीचर फिल्म है पंजाब में या इंडिया में कहीं भी, मेरी पहली फीचर फिल्म है।
वैसे इस पिक्चर का कंसेप्ट बेसिकली है क्या? ये एक पुलिस ट्रेनिंग को दर्शाती है या एक आम नौजवान की संघर्ष को दर्शाती है?
जी, नॉर्मल जो यूथ होता है, यूथ के जो एस्पिरेशंस होते हैं और फिर उसके बाद उनकी दोस्ती होती है, प्यार करते हैं वो, तो ये सारे एलिमेंट्स हैं फिल्म के अंदर। और सबसे बड़ा कि जब भी हमको पता चलता है ना कि एक ग्रुप ऑफ फ्रेंड्स के बीच में हम खेलते खेलते बड़े हो जाते हैं, फ़न करते हुए, और फिर थोड़े समय के बाद हमें पता चलता है कि यार ये तो ठीक है, लेकिन मुझे कुछ और करना है, और वहाँ पे कैसे अराइव होते हैं हम, वो इस फिल्म का मेन मुद्दा है।
ਮੇਰਾ ਨਾਮ ਆਕਾਸ਼ਦੀਪ ਹੈ ਤੇ ਮੈਂ ਇਹਦੇ 'ਚ ਰੋਲ ਨਿਭਾਇਆ ਹੈ ਸੁਖਵੀਰ ਸਿੰਘ ਦਾ, ਜਿਹਨੂੰ ਸਾਰੇ ਪਿਆਰ ਨਾਲ ਸੁੱਖਾ ਕਹਿੰਦੇ ਨੇ। ਤੇ ਬੜਾ ਹੀ ਜੋਲੀ ਜਿਹਾ ਕੈਰੈਕਟਰ ਹੈ, ਬੜਾ ਪਿਆਰਾ ਕੈਰੈਕਟਰ ਹੈ ਤੇ ਮੇਰੇ ਵੀ ਦਿਲ ਦੇ ਕਾਫੀ ਕਰੀਬ ਹੈ, ਕਿਉਂਕਿ ਜਦੋਂ ਆਪਾਂ ਉਹਦੀ ਵਰਕਸ਼ਾਪਸ ਕਰਦੇ ਸੀਗੇ ਤੇ ਉਹ ਇੰਨਾ ਸਾਡੇ ਮਤਲਬ ਵਰਕਸ਼ਾਪ ਦੇ ਦੌਰਾਨ ਇੰਨਾ ਕੁ ਸਾਡੇ ਅੰਦਰ ਚੱਲਣ ਲੱਗ ਗਿਆ ਕਿ ਉਹ ਉਹਦੇ ਵਿੱਚ ਹੀ ਚੱਲਦਾ ਸੀਗਾ, ਮਤਲਬ ਦਿਮਾਗ ਹੀ ਸੁੱਖੇ ਦੇ ਵਿੱਚ ਚੱਲਦਾ ਸੀ, ਯਾਰ ਸੁੱਖਾ ਹੋਰ ਕੀ ਕਰ ਸਕਦਾ।
ਅੱਛਾ, ਇਹ ਕਿਰਦਾਰ ਤੁਹਾਡੀ ਝੋਲੀ ਕਿੱਦਾਂ ਪਿਆ ਫਿਰ? ਇਹ ਕਿੱਦਾਂ selection ਕਿੱਦਾਂ ਹੋਈ?
ਆਡੀਸ਼ਨ ਐਕਚੁਅਲੀ ਮੇਰੇ ਨਾਲ ਮੈਨੂੰ ਜਿਵੇਂ ਆਡੀਸ਼ਨ ਦਾ ਕਾਲ ਆਇਆ, ਮੈਨੂੰ ਵੀ ਸ਼ੁਭਮ ਦਾ ਕਾਲ ਆਇਆ ਕਿ ਯਾਰ ਆਪਾਂ ਇੱਕ ਆਡੀਸ਼ਨ ਕਰ ਰਹੇ ਹਾਂ, ਤੁਸੀਂ ਪਲੀਜ਼ ਆ ਜਾਓ। ਮੈਂ ਕਿਹਾ ਯਾਰ ਮੈਂ ਤਾਂ ਆ ਨਹੀਂ ਸਕਦਾ, ਮੈਂ ਬਾਹਰ ਹੈਗਾ। ਤੇ ਕਹਿ ਰਹੇ ਚਲੋ ਕੋਈ ਨਹੀਂ, ਕੱਲ੍ਹ ਆ ਜਾਓ। ਤੇ ਆਪਾਂ ਆਡੀਸ਼ਨ ਦੇਣ ਗਏ ਤੇ ਉੱਥੇ ਬਸ ਸਕ੍ਰਿਪਟ ਦਿੱਤੀ ਨਾਲ ਹੀ ਤੇ ਥੋੜ੍ਹੀ ਦੇਰ ਦੇ ਟਾਈਮ ਸੀਗਾ ਕਿ ਤੁਸੀਂ ਪਰਫੋਰਮ ਕਰੋ, ਤੇ ਉਹ ਚੰਗਾ ਹੋ ਗਿਆ ਹੋਪਫੁਲੀ। ਤੇ ਉਹ ਇੱਕ ਦੋ ਟੇਕਸ ਹੋਏ ਉਹਦੇ ਕਿ ਮਤਲਬ ਦੋ ਤਿੰਨ ਰਾਊਂਡਸ ਤੋਂ ਬਾਅਦ ਉਹ ਸਾਨੂੰ ਮਿਲਿਆ, ਪਰ ਮਿਲਿਆ ਆਡੀਸ਼ਨ ਦੇ ਥਰੂ। ਇਹ ਬੜੀ ਵਧੀਆ ਸਾਨੂੰ ਲੱਗੀ, ਸਹੀ ਗੱਲ ਹੈ, ਜਸ਼ਨ ਹੋ ਗਿਆ।
ਕਾਮੇਡੀ ਕੋਈ ਸੀਨ ਕੋਈ ਹੈ ਜਾਂ ਦੱਸੋ ਯਾਰ
ਕੋਈ। ਸਾਰੀ ਫਿਲਮ ਸਾਡੀ ਮਤਲਬ ਜੋ ਹੈਗੀ ਬੇਸਿਕਲੀ ਕਾਮੇਡੀ ਹੈ, ਬਟ ਆਪਾਂ ਇਹਦੇ 'ਚ ਕੀ ਚੇਂਜ ਕੀਤਾ ਆਪਾਂ ਪੰਜਾਬੀ ਸਿਨੇਮਾ ਦੇ ਅਕੋਰਡਿੰਗ ਕਿ ਸਾਰੇ ਡਾਇਲੋਗਸ ਨਾਲ ਖੇਲਦੇ ਨੇ। ਮੈਨੂੰ ਕੁਝ ਬੋਲਿਆ, ਇਹਨੇ ਮੈਨੂੰ ਫਾਇਰ ਬੈਕ ਕੀਤਾ, ਫਿਰ ਇਹਨੂੰ ਮੈਂ ਬੋਲਿਆ। ਉਹ ਸਾਡੀ ਫਿਲਮ ਵਿੱਚ ਉਹ ਡਾਇਲੋਗ ਬੇਸ ਕਾਮੇਡੀ ਹੈ ਹੀ ਨਹੀਂ।
ਨਹੀਂ, ਇਹ 'ਚ ਕੋਈ ਘਟਨਾ ਇਹੋ ਜਿਹੀ ਹੋਵੇ ਜਿਹੜੀ ਮਤਲਬ ਯਾਦ ਕਰਕੇ ਬੰਦਾ ਹੱਸਦਾ ਹੈ?
ਇੱਕ ਉਹ ਸ਼ਾਟ ਅਸੀਂ ਜੈ ਹਿੰਦ ਵਾਲਾ,
ਉਹ ਤਾਂ ਟ੍ਰੇਲਰ ਦੇਖ ਹੀ ਇਹਨੂੰ ਥੱਪੜ ਪੈਂਦਾ, ਪੂਰਾ 360 ਘੁੰਮ ਜਾਂਦਾ।
ਤੇ ਨਹੀਂ ਹੋਰ ਕੋਈ ਛੇਤੀ ਕੋਈ ਯਾਦਾਂ?
ਯਾਦਾਂ ਤਾਂ ਬਹੁਤ ਨੇ, ਮਤਲਬ ਜਿਹੜਾ ਆਪਾਂ 27 28 ਦਿਨ ਸ਼ੂਟ ਕੀਤਾ, ਜਿਹੜਾ 27 28 ਦਿਨ ਯਾਦ ਹੀ ਹੈ ਮਤਲਬ।
ਜਿਹੜਾ ਕੋਈ ਜੈ ਹਿੰਦ ਵਾਲਾ ਸ਼ਾਟ ਸੀ, ਉਹ ਕੀ ਕਹਾਣੀ ਸੀਗੀ ਉਹ?
ਉਹ ਐਕਚੁਅਲੀ ਕੀ ਹੈ, ਜੋ ਸੁੱਖਾ ਹੈ, ਜੋ ਸੁੱਖੇ ਦਾ ਕੈਰੈਕਟਰ ਹੈ, ਉਹ ਨਾ ਸਾਰਿਆਂ ਨੂੰ ਪਲੀਜ਼ ਕਰਨਾ ਚਾਹੁੰਦਾ ਕਿ ਆਪਦੇ ਸੀਨੀਅਰਸ ਨੂੰ ਵੀ ਤੇ ਆਪਦੇ ਉਸਤਾਦਾਂ ਨੂੰ, ਆਪਦੇ ਟੀਚਰਸ ਨੂੰ, ਕਿ ਬਸ ਮੈਂ ਹੀ ਦਿਖਾਂ ਸਰ ਪਲੀਜ਼। ਮਤਲਬ ਹੁੰਦੇ ਨਹੀਂ ਫੇਵਰ ਲੈਣ ਵਾਲੇ ਬੱਚੇ, ਤੇ ਮੈਂ ਉਵੇਂ ਦਾ ਹੀ ਹੈਗਾ। ਤੇ ਮੈਂ ਚਾਹੁੰਦਾ ਕਿ ਮੈਂ ਫਸਟ ਆਵਾਂ ਹਰ ਜਗ੍ਹਾ। ਤੁਸੀਂ ਮੈਨੂੰ ਦੇਖੋਗੇ, ਫਸਟ ਲਾਈਨ 'ਤੇ ਦੇਖੋਗੇ ਐਵੇਂ ਖੜਿਆ ਹੋਇਆ ਕਿ ਮੈਂ ਹੀ ਹਾਂ।
ਪੁਲਿਸ ਦਾ ਰੋਲ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਵਧੀਆ। ਇੱਕ ਮਤਲਬ ਇੱਕ ਮੈਂ ਜਦੋਂ ਚੰਡੀਗੜ੍ਹ ਆਇਆ ਸੀ ਉਦੋਂ ਮੈਂ IPS officer ਹੀ ਬਣਨ ਆਇਆ ਸੀ।
ਓਏ,
ਤੇ ਬਣ ਗਏ ਐਕਟਰ।
ਐਕਟਰ ਦੀ ਤਰਫ ਆ ਗਿਆ, ਚੰਗਾ ਹੋਇਆ, ਬਟ
ਤੇ ਨਹੀਂ ਸਰ, ਵੈਸੇ ਦੇਖਿਆ ਜਾਵੇ ਜਿਹੜਾ ਕੰਸੈਪਟ ਹੈਗਾ, ਪੁਲਿਸ ਤੇ ਕਿਉਂ ਫਿਲਮਾਇਆ ਗਿਆ, ਕੋਈ ਰੀਜ਼ਨ?
ਰੀਜ਼ਨ ਉਹਨੇ ਦੱਸਿਆ ਕਿ ਜੋਬਨ ਜਿਹੜਾ ਸੀਗਾ ਉਹਦੇ ਮਤਲਬ ਉਸ ਮਾਹੌਲ 'ਚ ਰਿਹਾ ਤੇ ਉਹਨੇ ਚਾਹਿਆ ਕਿ ਮੈਂ ਸੁਸਾਇਟੀ ਨੂੰ ਵੀ ਦਿਖਾਵਾਂ ਕਿ ਆਪਾਂ ਪੁਲਿਸ ਦੀ ਟ੍ਰੇਨਿੰਗ ਕਿਵੇਂ ਕਰਦੇ ਹਾਂ।
ਅੱਛਾ, ਇੱਕ ਵੱਡਾ ਵੱਡਾ ਸਵਾਲ ਹੈ, ਕੀ ਇਹੋ ਜਿਹਾ ਕੀ ਵਿਲੱਖਣ ਹੋਏਗਾ ਕਿ ਦਰਸ਼ਕ ਇਹੋ ਫਿਲਮ ਦੇਖਣ ਜਾਣ, ਕਿਉਂ ਜਾਣ?
ਸਭ ਤੋਂ ਪਹਿਲੇ ਤੇ ਆਪਾਂ ਸਾਰੀ ਆਡੀਅੰਸ ਕਹਿੰਦੀ ਹੈ ਨਾ ਕਿ ਯਾਰ ਆਪਾਂ ਇਹ ਬਾਰ-ਬਾਰ ਇੱਕ ਹੀ ਚਿਹਰੇ ਆ ਰਹੇ ਨੇ ਯਾਰ, ਕੁਝ ਚੇਂਜ ਵੀ ਲਿਆਓ, ਕੁਝ ਚੇਂਜ ਲਿਆਓ। ਸਭ ਤੋਂ ਵੱਡਾ ਚੇਂਜ ਤੇ ਇਹੀ ਹੋਈ ਕਿ ਆਪਾਂ ਸਾਰੇ ਇੱਕ ਨਵੇਂ ਸਟੋਰੀ ਦਾ ਇਹ ਹੈਗਾ ਚੇਂਜ ਕਿ ਇਹਦੇ ਸਿਰਫ ਤੁਹਾਨੂੰ ਇੱਕ ਪੱਖ ਵੇਖਣ ਨੂੰ ਨਹੀਂ ਮਿਲੇਗਾ ਕਿ ਸਿਰਫ ਕਾਮੇਡੀ ਹੋ ਰਹੀ ਹੈ, ਸਿਰਫ ਕਾਮੇਡੀ ਹੋਈ ਜਾ ਰਹੀ ਹੈ, ਇੱਕ ਨੇ ਬੋਲਿਆ, ਦੂਜੇ ਨੇ ਬੋਲਿਆ।
ਸਟੋਰੀ ਦਾ ਕੀ ਚੇਂਜਸ ਹੈ?
ਇਹਦੇ ਫੁੱਲ ਪੈਕਡ ਹੈ ਫਿਲਮ, ਰੋਮਾਂਸ ਵੀ ਹੈਗਾ, ਐਂਗਰ ਵੀ ਹੈ, ਰੋਣਾ ਵੀ ਹੈ, ਕਾਮੇਡੀ ਵੀ ਹੈ ਤੇ ਇੱਕ ਦੋਸਤੀ ਵੀ ਹੈ, ਐਕਸ਼ਨ ਹੈ। ਐਕਸ਼ਨ।
ਕਿੰਨੀ ਤਰੀਕ ਨੂੰ ਰਿਲੀਜ਼ ਹੋ ਜਾ ਰਹੀ ਸਿਨੇਮਾ?
ਇਹ 20 ਸਤੰਬਰ ਨੂੰ ਹੋਣ ਜਾ ਰਹੀ ਹੈ ਸਾਰੇ ਸਿਨੇਮਾ ਘਰਾਂ 'ਚ।
ਸਾਰੀ ਪਬਲਿਕ ਨੂੰ ਕੀ ਅਪੀਲ ਹੈ?
ਪੁਲਿਸ ਵਾਲੇ ਭਰਾਵਾਂ ਨੂੰ ਨਾਲ ਨਾਲ ਪਬਲਿਕ ਨੂੰ ਕੀ ਅਪੀਲ ਹੈ?
ਅਪੀਲ ਬਸ ਇਹੀ ਹੋਏ ਕਿ ਪੁਲਿਸ ਵਾਲਿਆਂ ਨੂੰ ਤੇ ਡੈਡੀਕੇਟ ਹੀ ਕਰ ਦਿੱਤੀ ਗਈ ਹੈ ਨਾ।
ਪੁਲਿਸ ਵਾਲਿਆਂ ਨੂੰ ਖਾਸ।
ਨਹੀਂ, ਕੋਈ ਅਪੀਲ ਵੀ ਹੋਵੇ।
ਅਪੀਲ ਬਸ ਇਹੀ ਹੋਈ ਕਿ ਆਪਾਂ ਡੈਡੀਕੇਟ ਕੀਤੀ ਹੈ ਤੇ ਉਹ ਸਾਡਾ ਮਾਨ ਰੱਖਣ ਤੇ ਸਿਨੇਮਾ ਘਰਾਂ ਤੱਕ ਪਹੁੰਚਣ
ਤੇ ਆਮ ਪਬਲਿਕ ਨੂੰ ਕੀ ਅਪੀਲ ਕਰੋਗੇ?
ਆਮ ਪਬਲਿਕ ਨੂੰ ਇਹੋ ਅਪੀਲ ਹੈ ਕਿ ਸਪੋਰਟ ਕਰੋ, ਨਵੇਂ ਚਿਹਰੇ ਵੇਖੋ ਤੇ ਕੁਝ ਅਲੱਗ ਵੇਖੋ। ਇਹ ਸਾਡਾ ਪ੍ਰੋਮਿਸ ਹੈ ਕਿ ਤੁਹਾਡਾ ਟਾਈਮ ਔਰ ਪੈਸਾ ਦੋਨੋਂ ਵਸੂਲ ਹੋਣਗੇ।
ਇੱਕ ਸ਼ਾਟ ਹੈਗਾ ਸੀ, ਇਹਦੇ ਵਿੱਚ ਕੋਈ ਇੱਕ ਰੋਮਾਂਟਿਕ ਸੀਨ ਸੀਗਾ, ਕੋਈ ਲਵ ਸਟੋਰੀ ਲੈ ਕੇ, ਉਹ ਕਿਹਨਾਂ ਵੱਲੋਂ ਜੀ?
ਮਤਲਬ ਕਿਵੇਂ?
ਲਵ ਸਟੋਰੀ ਹੈ।
ਹਾਂ।
ਕਿਸ ਨੂੰ ਲੈ ਕੇ ਕਰ ਕਿਸ ਨੂੰ ਲੈ ਕੇ?
ਕਿ ਮੈਂ
ਕਿਹਨਾਂ ਦਾ ਕਿਸ ਨਾਲ ਪ੍ਰੇਮ ਹੋਇਆ ਕੀ?
ਅੱਛਾ, ਜੋ ਉਹਦੇ ਵਾਸਤੇ ਫਿਲਮ ਦੇਖਣੀ ਪਏਗੀ ਨਾ।
ਫਿਲਮ ਦੇਖਣੀ ਪੜੇਗੀ।
ਤੁਸੀਂ ਸਪੋਇਲਰ ਲੈ ਰਹੇ ਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਐਮ ਹਰਪ੍ਰੀਤ ਸਿੰਘ। ਇਹ ਮੂਵੀ ਦੇ ਵਿੱਚ ਮੇਰਾ ਕਰੈਕਟਰ ਹੈਗਾ ਐਂਥਨੀ 69 ਤੇ ਮੇਰਾ ਇੱਕ ਹੀ ਡਾਇਲੋਗ ਹੈ।
ਪਰ ਦੱਸਣਾ ਨਹੀਂ, ਆਪਾਂ ਫਿਲਮ ਦੇਖਣਗੇ।
ਫਿਲਮ ਦੇਖੋਗੇ।
ਸਾਡੇ ਕੋਲ ਘਰ ਰੱਖਣਾ ਭਾਈਚਾਰੇ
ਡਾਇਲੋਗ ਇਹ ਹੈਗਾ, ਹਾਜ਼ਰ।
ਐਂਥਨੀ।
ਹਾਜ਼ਰ।
ਇਹ ਡਾਇਲੌਗ ਜੀ।
ਸ਼ੁਕਰ ਹੈ ਕਿਤੇ ਡਾਇਰੈਕਟਰ ਸਾਹਿਬ ਨੇ ਉਹਨਾਂ ਨੇ ਕਿਤੇ ਕਹਿਤਾ।
ਤੇ ਸਰ, ਇਸ ਫਿਲਮ 'ਚ ਕੀ ਫਿਲਮਾਇਆ ਗਿਆ?
ਇਹਦੇ ਵਿੱਚ ਸਾਰੇ ਧਰਮਾਂ ਨੂੰ ਮੁੱਖ ਰੱਖਿਆ ਗਿਆ ਹੈ ਤੇ ਜਿਹਦੇ ਕਰਕੇ ਮਤਲਬ ਕਿ ਇਹ ਫਸਟ ਰਿਸਪੌਂਡਰ ਨੂੰ ਡੈਡੀਕੇਟ ਕੀਤੀ ਗਈ ਹੈ।
ਤੁਹਾਡਾ ਕਿਰਦਾਰ ਕੀ ਹੈ?
ਮੈਂ ਇੱਕ ਕ੍ਰਿਸਚਨ ਆ ਤੇ ਜਿਹੜੇ ਐਕਟਰਸ ਆ, ਮੈਂ ਇਹਨਾਂ ਦਾ ਮੂਵੀ ਦੇ ਵਿੱਚ ਮਿੱਤਰ ਹੀ ਆ, ਦੋਸਤ ਹੀ ਆ। ਤੇ ਜਿਸ ਤਰ੍ਹਾਂ ਇਹ ਸਾਰੇ ਮੈਨੂੰ ਸਪੋਰਟ ਕਰਦੇ, ਪਰ ਮੈਂ ਤੁੱਕੇ ਨਾਲੇ ਭਰਤੀ ਹੋ ਗਿਆ, ਜਿੱਦਾਂ ਜੈਕ ਲੱਗ ਗਿਆ। ਤੇ ਡਾਇਲੋਗ ਇੱਕ ਹੀ ਹੈ ਤੇ ਫਿਰ ਵੀ ਇਹ ਸਾਰੇ ਮੈਨੂੰ ਸਪੋਰਟ ਕਰਦੇ ਰਹਿੰਦੇ ਆ ਕਿ ਜਨਾਬ ਆ ਗਏ, ਸਾਹਿਬ ਆ ਗਏ, ਪਰ ਮੈਂ
ਡਾਇਲੋਗ ਭਾਵੇਂ ਇੱਕ ਹੋਏ, ਪਰ ਅੱਖਾਂ ਨਾਲ ਜੋ ਖੇਲਿਆ ਨਾ।
ਵਾਹ।
ਇੱਕ ਡਾਇਲੋਗ ਹੋ ਜਾਏ ਕੋਈ।
ਕੋਈ ਡਾਇਲੋਗ ਹੋਰ ਵੀ ਹੋ ਜਾਏ ਐਕਸਟਰਾ।
ਐਂਥਨੀ।
ਹਾਜ਼ਰ।